ਪੀਓ ਪੀਓ, ਤੁਸੀਂ ਪੀਓ, ਪਾਣੀ ਪੀਓ ਬਸ। ਅੱਜ ਤਾਂ ਛੋਟ ਲੱਗਣੇ ਆ। ਬਾਈ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਸਤੀਸ਼ ਧਵਨ ਹੈ ਜੀ।
ਹਾਂਜੀ ਬਾਈ, ਕੀ ਕਹੋਗੇ ਜਿਹੜੀ ਛਬੀਲ ਦੀ ਸੇਵਾ ਤੁਹਾਡੇ ਵੱਲੋਂ ਲਗਾਈ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ, ਕੀ ਕਹੋਗੇ ਉਸ ਬਾਰੇ?
ਇਹ ਤੇ ਬਹੁਤ ਜਿਹੜੀ ਛਬੀਲ ਹੈ ਜੀ, ਇਹ ਪ੍ਰਭੂ ਵੱਲੋਂ ਚਲਾਈ ਜਾਂਦੀ ਹੈ। ਸਾਨੂੰ ਇੱਕ ਸੇਵਾ ਦਾ ਇੱਕ ਮੌਕਾ ਦਿੱਤਾ ਤੇ ਅਸੀਂ ਉਹਦੀ ਸੇਵਾ ਕਰਦੇ ਆ ਰਹੇ ਹਾਂ।
ਕਿੰਨੇ ਸਾਲ ਹੋ ਗਏ ਬਾਈ ਜੀ ਤੁਹਾਨੂੰ?
ਇਹ ਬਹੁਤ ਜੀ ਉੱਨੀ ਸੌ ਬਾਹਠ ਤੋਂ ਚੱਲਦੀ ਆ ਰਹੀ, ਸਾਡੇ ਬਜ਼ੁਰਗਾਂ ਤੋਂ ਪਹਿਲਾਂ ਹੀ ਚੱਲਦੀ ਆ ਰਹੀ ਹੈ ਜੀ।
ਅੱਛਾ ਜੀ। ਅੱਛਾ ਜੀ। ਸੁਣਨ ਚ ਆ ਰਿਹਾ ਕਿ ਇੱਥੇ ਸ਼ਿਵਲਿੰਗ ਆਪ ਖੁਦ ਦਰਸ਼ਨ ਦਿੰਦੇ ਨੇ।
ਹਾਂਜੀ ਹਾਂਜੀ ਜੀ, ਇੱਥੇ ਆਪਣੇ ਆਪ ਭਗਵਾਨ ਭੋਲੇਨਾਥ ਪ੍ਰਗਟ ਹੁੰਦੇ ਨੇ, ਕਿਸੇ ਵੀ ਰੂਪ ਵਿੱਚ ਦਰਸ਼ਨ ਦੇ ਦਿੰਦੇ ਨੇ ਜੀ।
ਜੀ। ਤੇ ਕਿੰਨੇ ਦਿਨ ਤੱਕ ਲੱਗਦੀ ਹੈ ਇਹ ਸੇਵਾ, ਹਰ ਕਿੰਨੇ ਮਹੀਨੇ ਤੱਕ?
ਇਹ ਬਹੁਤ ਜੀ ਸੱਠ ਤੋਂ ਲੈ ਕੇ ਪਝੱਤਰ ਦਿਨ ਤੱਕ ਚੱਲਦੀ ਹੈ। ਇਸ ਵਾਰ ਥੋੜ੍ਹੇ ਜਿਹਾ ਦਿਨ ਘੱਟ ਹੋ ਗਏ ਨੇ, ਕਿਉਂਕਿ ਸਾਹਮਣੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਸੀ ਤੇ ਇੱਧਰ ਪਾਈਪਾਂ ਪਾਉਣ ਦੇ ਵਿੱਚ, ਜਿਹਦੇ ਨਾਲ ਪਾਣੀ ਦੀ ਨਿਕਾਸੀ ਜਿਹੜੀ ਸੀਵਰੇਜ ਦੇ ਕਰਕੇ ਲੇਟ ਕੰਮ ਹੋ ਗਿਆ, ਤੇ ਬਾਕੀ ਪ੍ਰਭੂ ਇੱਛਾ ਤੱਕ ਚੱਲਦੀ ਆ।
ਲੋਕਾਂ ਦਾ ਪਿਆਰ ਕਿੱਦਾਂ ਮਿਲ ਰਿਹਾ ਤੁਹਾਨੂੰ?
ਲੋਕਾਂ ਦਾ ਪਿਆਰ, ਬਾਜ਼ਾਰ ਦਾ ਸੋ ਸਹਿਯੋਗ ਸਭ ਦਾ ਵਧੀਆ ਮਿਲਦਾ।
ਜੀ।
ਸਭ ਸੇਵਾਦਾਰ ਆ ਕੇ ਆਪਣੀ ਸੇਵਾ ਡਿਊਟੀ ਵਧੀਆ ਨਿਭਾਉਂਦੇ ਨੇ।
ਜੀ। ਸਾਡੇ ਚੌੜੇ ਬਾਜ਼ਾਰ ਦੀ ਜੇ ਗੱਲ ਲਾਈਏ ਤੇ ਬਹੁਤ ਵੱਡਾ ਬਾਜ਼ਾਰ ਹੈ, ਇੱਥੇ ਕੋਈ ਪਾਣੀ ਦੀ ਸੇਵਾ ਨਹੀਂ ਲਗਾਉਂਦੇ, ਪਰ ਤੁਹਾਡੇ ਵੱਲੋਂ ਕੋਈ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਸੇਵਾ ਲਗਾਈ ਜਾਂਦੀ ਹੈ।
ਇਹ ਤੇ ਬਹੁਤ ਸਾਡੇ ਵੱਲੋਂ ਪ੍ਰਭੂ ਵੱਲੋਂ ਸੇਵਾ ਡਿਊਟੀ ਮਿਲੀ ਹੈ, ਪ੍ਰਭੂ ਵੱਲੋਂ ਚੱਲਦੀ ਆ ਰਹੀ ਹੈ ਜੀ। ਬਾਕੀ ਚੌੜੇ ਬਾਜ਼ਾਰ 'ਚ ਹੈ ਕੋਈ ਨਹੀਂ, ਆਪਣਾ ਸ਼ੁਰੂ ਹੋ ਜਾਓ, ਆਪਣੀ ਰੋ- ਦੇਖਿਆ ਜਾਵੇ ਸਮਰਾਲਾ ਚੌਂਕ ਤੋਂ ਸ਼ੁਰੂ ਹੋ ਜਾਈਏ ਤੇ ਚੌੜੇ ਬਾਜ਼ਾਰ, ਘੰਟਾ ਘਰ ਚੌਂਕ ਤੱਕ ਕੋਈ ਸੇਵਾ ਨਹੀਂ ਹੈਗੀ। ਅਸੀਂ ਤਾਂ ਕਹਾਂਗੇ ਸਭ ਨੂੰ ਇਹ ਗਰਮੀਆਂ ਦੇ ਮੌਸਮ ਦੇ ਵਿੱਚ ਆਪਣੇ ਕੋਲ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ, ਜਿਹਦੇ ਨਾਲ ਇੱਕ ਪਬਲਿਕ ਪਿਆਸ, ਭੁੱਖੇ ਨੂੰ ਅੰਨ ਤੇ ਪਿਆਸੇ ਨੂੰ ਪਾਣੀ ਦੀ ਸੇਵਾ ਦਾ ਮੌਕਾ ਕਰਨਾ ਚਾਹੀਦਾ ਹਰ ਬੰਦੇ ਨੂੰ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਹੈਗਾ ਤੁਹਾਡਾ ਤੇ ਕੀ ਕਹੋਗੇ?
ਮੇਰਾ ਨਾਮ ਮੇਰਾ ਨਾਮ ਕਪਿਲ ਕਿਸ਼ੋਰ ਗੁਪਤਾ ਹੈ।
ਜੀ। ਅੱਜ ਜਿਹੜੀ ਪਾਣੀ ਦੀ ਛਬੀਲ ਲਗਾਈ ਗਈ ਹੈ, ਕੀ ਕਹੋਗੇ ਉਸ ਬਾਰੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ, ਮੇਰੇ ਬੱਚ- ਮੇਰੇ ਜੰਮਣ ਤੋਂ ਪਹਿਲਾਂ ਅਸੀਂ ਬਾਈ ਬਰਥ, ਮੇਰਾ ਬਰਥ ਇੱਥੇ ਸ਼ਾਇਦ ਇਸੀ ਏਰੀਏ ਦਾ ਹੈ ਜੀ।
ਅੱਛਾ ਜੀ।
ਮੇਰੇ ਜੰਮਣ ਤੋਂ ਪਹਿਲਾਂ ਦੀ ਇਹ ਛਬੀਲ ਲੱਗਦੀ ਉੱਨੀ ਸੌ ਬਾਹਠ ਤੋਂ।
ਅੱਛਾ, ਉੱਨੀ ਸੌ ਬਾਹਠ ਤੋਂ ਹੀ।
ਉੱਨੀ ਸੌ ਬਾਹਠ ਤੋਂ, ਮੇਰੇ ਜਨਮ ਤੋਂ ਪਹਿਲਾਂ, ਯਾਨੀ ਕਿ ਮੇਰਾ ਜਨਮ ਵੀ ਨਹੀਂ ਹੋਇਆ ਸੀ ਉਸ ਟਾਈਮ ਜਦ ਦੀ ਇਹ ਛਬੀਲ ਲੱਗਦੀ ਪਈ ਹੈ ਜੀ। ਮੈਂ ਜਦ ਦੀਆਂ ਅੱਖਾਂ ਖੋਲੀਆਂ, ਉਦੋਂ ਦੀ ਛਬੀਲ ਹੀ ਦੇਖਦਾ ਆ ਰਿਹਾ ਆਪਣੀ ਇੱਥੇ ਲੱਗੀ ਹੋਈ।
ਇਹ ਨੌਜਵਾਨਾਂ ਨੂੰ ਤੁਹਾਡਾ ਕੀ ਮੈਸੇਜ ਹੋਊਗਾ ਸਰ?
ਦੇਖੋ, ਨੌਜਵਾਨਾਂ ਨੂੰ ਮੈਸੇਜ ਤਾਂ ਮੇਰਾ ਇਹੀ ਹੈ, ਨਸ਼ਿਆਂ ਨੂੰ ਛੱਡੋ ਤੇ ਇਹੋ ਜਿਹੇ ਧਰਮ ਕਰਮ ਦੇ ਕੰਮਾਂ ਦੇ ਵਿੱਚ ਲੱਗੋ ਤਾਂ ਕਿ ਸਮਾਜ ਇਹਦੇ ਸਮਾਜ ਦਾ ਭਲਾ ਵੀ ਹੋਵੇ ਔਰ ਨਸ਼ਿਆਂ ਦੇ ਵਿਰੁੱਧ ਜਿਹੜਾ ਆਪਾਂ ਜੰਗ ਛੇੜੀ ਹੋਈ ਹੈ ਉਹਨੂੰ ਕ- ਕਾਮਯਾਬ ਕਰੀਏ, ਸੇਵਾ ਕਰੀਏ ਔਰ ਲੋਕ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਲੈ ਕੇ ਜਾਈਏ।
ਬਾਈ, ਕੀ ਨਾਮ ਹੈਗਾ? ਕਿੰਨੇ ਸਾਲ ਤੋਂ ਤੁਸੀਂ ਸੇਵਾ ਜਿਹੜੀ ਪਾਣੀ ਦੀ ਲਗਾਈ ਗਈ ਹੈ?
ਮੇਰਾ ਨਾਮ ਵੇਦ ਪ੍ਰਕਾਸ਼ ਧਵਨ, ਚੌੜਾ ਬਾਜ਼ਾਰ ਛਬੀਲ ਵਾਲੇ, ਔਰ ਇਹ ਉੱਨੀ ਸੌ ਬਾਹਠ ਸੰਨ ਤੋਂ ਇਹ ਛਬੀਲ ਲਗਾਤਾਰ ਚੱਲਦੀ ਆ ਰਹੀ ਹੈ ਔਰ ਸਭ ਲ- ਪ- ਸਾਰੇ ਬਾਜ਼ਾਰ ਦੇ ਸਹਿਯੋਗ ਨਾਲ ਔਰ ਸਭ ਭੋਲੇਨਾਥ ਦੀ ਕਿਰਪਾ ਨਾਲ ਇਹ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ। ਬਸ ਇਹ ਸਭ ਉਹਦੀ ਕਿਰਪਾ, ਠੰਡਾ ਮਿੱਠਾ ਚੱਲਦੀ ਛਬੀਲ ਹੈ। ਆਪਣਾ ਸਮਰਸੀਬਲ ਪੰਪ ਲੱਗਾ ਹੋਇਆ ਹੈ ਔਰ ਸਾਰੇ ਬਾਜ਼ਾਰ ਟਾਈਮ ਟੂ ਟਾਈਮ ਆਪਣਾ ਟਾਈਮ ਲਿੱਤਾ ਹੋਇਆ ਹੈ, ਉਸ ਟਾਈਮ ਦੇ ਮੁਤਾਬਕ ਆ ਕੇ ਸੇਵਾ ਕਰਦੇ ਜਾ ਰਹੇ ਨੇ। ਇਸ ਦੇ ਵਿੱਚ
ਸਰ, ਜੇ ਗੱਲ ਕਰੀਏ ਪਾ- ਪਾਣੀ ਦੀ ਗੱਲ ਕਰੀਏ, ਚੌੜੇ ਬਾਜ਼ਾਰ 'ਚ ਕੋਈ ਵੀ ਪਾਣੀ ਦੀ ਹੈ ਨਹੀਂ, ਤੇ ਤੁਹਾਨੂੰ ਕਿੰਨੇ ਸਾਲ ਹੋ ਗਏ, ਕੀ ਮਨ 'ਚ ਆਇਆ ਸੀਗਾ ਜੀ ਤੁਹਾਡੇ?
ਨਹੀਂ, ਇਹ ਸਾਡੇ ਨਾਲ ਦੇਖੋ ਚੌਥੀ ਪੰਜਵੀਂ ਪੀੜ੍ਹੀ ਹੈ ਜੀ ਜਿੱਥੋਂ ਚੱਲਦੀ ਆ ਰਹੀ ਹੈ। ਇਹ ਸਾਡੇ ਤੋਂ ਸਟਾਰਟ ਨਹੀਂ ਹੋਈ, ਇਹ ਸ਼ੁਰੂ ਤੋਂ ਹੀ ਚੱਲਦੀ ਆ ਰਹੀ। ਪਹਿਲਾਂ ਪੀਪਿਆਂ 'ਚ ਲੱਗਦੀ ਸੀ, ਫਿਰ ਹੈਂਡ ਪੰਪ ਲੱਗਾ ਸੀ, ਫਿਰ ਸਮਰਸੀਬਲ ਪੰਪ ਲਵਾਇਆ। ਅਸੀਂ ਆਪਣੇ ਆਪ ਹੱਥਾਂ ਪੀਪਿਆਂ ਨਾਲ ਪਾਣੀ ਭਰ ਕੇ ਤੇ ਇਹਦੇ 'ਚ ਛਬੀਲ ਚਲਾਉਂਦੇ ਰਹੇ ਆਪਣੇ ਹੱਥੀਂ। ਔਰ ਸਵੇਰੇ ਪਹਿਲਾਂ ਸਾਢੇ ਪੰਜ ਵਜੇ, ਛੇ ਵਜੇ ਸਟਾਰਟ ਹੋ ਜਾਂਦੀ ਸੀ। ਡੇ ਬਾਈ ਡੇ ਥੋੜ੍ਹਾ ਜਿਹਾ ਹੁਣ ਲੇਟ ਹੋਣ ਲੱਗ ਪਿਆ, ਕਿਉਂਕਿ ਪਬਲਿਕ ਸਵੇਰੇ ਸਵੇਰੇ ਨਹੀਂ ਹੁੰਦੀ ਇੱਥੇ। ਪਹਿਲਾਂ ਸਾਰੀ ਰਿਹਾਇਸ਼ ਸਾਰੀ ਇੱਧਰ ਹੀ ਹੁੰਦੀ ਸੀ, ਉਹ ਰਿਹਾਇਸ਼ਾਂ ਬਾਹਰ ਚਲੀਆਂ ਗਈਆਂ, ਬਾਜ਼ਾਰ ਵੀ ਲੇਟ ਖੁੱਲ੍ਹਦੇ ਆ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋਣਾ ਸ਼ੁਰੂ ਹੋ ਗਿਆ। ਸਾਢੇ ਅੱਠ ਕੁ ਵਜੇ ਸ਼ੁਰੂ ਹੋ ਜਾਂਦੀ ਹੈ ਔਰ ਸ਼ਾਮ ਦੇ ਤਕਰੀਬਨ ਤਕਰੀਬਨ ਸਾਢੇ ਅੱਠ ਨੌ ਵਜੇ ਤੱਕ ਇਹ ਚੱਲਦੀ ਰਹਿੰਦੀ ਹੈ। ਔਰ
ਇਹ ਕਿੰਨੇ ਮਹੀਨੇ ਸੇਵਾ ਚੱਲਦੀ ਹੈ ਤੁਹਾਡੀ?
ਇਹ ਲਗਭਗ ਜੀ ਢਾਈ ਕੁ ਮਹੀਨਾ ਚੱਲਦੀ ਹੈ ਜੀ। ਇਸ ਵਾਰ ਥੋੜ੍ਹਾ ਜਿਹਾ ਲੇਟ ਹੋ ਗਿਆ ਹੈ, ਕਿਉਂਕਿ ਸਾਡੇ ਉਹ ਦੂਸਰੇ ਪਾਸੇ ਕੋਈ ਕੰਸਟਰਕਸ਼ਨ ਚੱਲ ਰਹੀ ਸੀਗੀ, ਇਹ ਦੂਸਰੀ ਸੜਕ ਤੋਂ ਦੂਸਰੀ ਸਾਈਡ ਤੇ ਲੈ ਕੇ ਜਾਂਦੀ ਹੈ। ਉਹਦੇ ਵਿੱਚ ਅਨਿਲ ਭਾਰਤੀ ਜੀ ਨੇ ਔਰ ਪ- ਅਨਿਲ ਆਪਣਾ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਕਹਿ ਕੇ ਅਸੀਂ ਇਹ ਸਾਰਾ ਇਹ ਪ੍ਰੋਗਰਾਮ ਬਣਵਾਇਆ ਔਰ ਆਪਣਾ ਜੋ ਵੀ ਸ- ਰੋਡ ਜਾਲੀ ਬਣਵਾਈ ਹੈ ਜਾਂ ਉਹਨਾਂ ਨੇ ਸਾਰਾ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਦਿਲੋਂ ਤੇ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਇਹ ਲੋਕੇਸ਼ਨ ਕਿੱਥੇ ਦੀ ਹੈਗੀ ਹੈ?
ਇਹ ਚੌੜਾ ਬਾਜ਼ਾਰ ਜੀ ਨੀਅਰ ਖੁਸ਼ੀ ਰਾਮ ਹਲਵਾਈ ਦੇ ਕੋਲ ਹੈ।